Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjab ਸਰਕਾਰ ਹਾਏ ਹਾਏ।
ਸਿੱਖਿਆ ਮੰਤਰੀ ਨਾਲ ਮੀਟਿੰਗ ਕੀਤੀ ਜੀ, ਐਜੂਕੇਸ਼ਨ ਸੈਕਟਰੀ ਨਾਲ ਮੀਟਿੰਗ ਮੀਟਿੰਗ ਕੀਤੀ ਜੀ, ਹਰਪਾਲ ਚੀਮਾ ਨਾਲ ਮੀਟਿੰਗ ਕੀਤੀ ਜੀ। ਐਸਾ ਤਾਂ ਸਰਕਾਰ ਦਾ ਨੁਮਾਇੰਦਾ ਕੋਈ ਰਿਹਾ ਨਹੀਂ ਜਿੱਥੇ ਅਸੀਂ ਮੀਟਿੰਗ ਨਹੀਂ ਕੀਤੀ। ਸਿਰਫ ਸਾਡੇ ਨਾਲ ਮੀਟਿੰਗ ਮੀਟਿੰਗ ਦਾ ਭਰੋਸਾ, ਹਾਂਜੀ ਤੁਹਾਡਾ ਇਸ ਮੀਟਿੰਗ 'ਚ ਕਰ ਰਹੇ, ਉਸ ਮੀਟਿੰਗ 'ਚ ਕਰ ਰਹੇ।
ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਲੱਗਦਾ ਹੈ ਕਿ ਪ੍ਰਦਰਸ਼ਨ ਨਾਲ ਕੋਈ ਹੱਲ ਹੋ ਜਾਵੇ?
ਪ੍ਰਦਰਸ਼ਨ ਕਰਨਾ ਕੋਈ ਸਾਡਾ ਸ਼ੌਂਕ ਨਹੀਂ ਹੈ। ਹੈਲਥ ਦਾ ਨਾਰਾ ਦੇ ਕੇ ਸਰਕਾਰ ਆਈ ਸੀ, ਜਿਹਨਾਂ ਵੋਟਾਂ ਅਸੀਂ ਪਾਈ ਸੀ, ਬੜੇ ਸ਼ੌਂਕ ਨਾਲ ਹੱਸ ਕੇ ਅਸੀਂ ਵੋਟਾਂ ਪਾਈਆਂ ਸੀ ਵੀ ਉਹ ਕਹਿੰਦੇ ਕੋਈ ਧਰਨਾ ਨਹੀਂ ਲੱਗੂਗਾ, ਕਿਸੇ ਭੈਣ ਦੀ ਚੁੰਨੀ ਨਹੀਂ ਰੁਲੂਗੀ। ਅੱਜ ਤੁਸੀਂ ਦੇਖੋ ਥਾਂ ਥਾਂ ਧਰਨੇ ਲੱਗੇ ਪਏ ਆ।
ਤੇ ਗਵਰਨਮੈਂਟ ਨੇ ਡੀਸੀ ਰੇਟ ਪਾਸ ਕੀਤਾ ਵਾ ਵੀ Punjab 'ਚ ਜਿਹੜਾ ਵੀ ਕੱਚਾ ਮੁਲਾਜ਼ਮ ਕਿਸੇ ਸੀਟ ਤੇ ਕੰਮ ਕਰੂਗਾ ਤਾਂ ਉਹਨੂੰ ਡੀਸੀ ਰੇਟ ਲਾਗੂ ਕੀਤਾ ਜਾਊਗਾ। ਡੀਸੀ ਰੇਟ ਵੀ ਲਾਗੂ ਨਹੀਂ, ਇਹ ਤਾਂ ਇਹਨਾਂ ਨੇ ਲੇਬਰ ਚੌਂਕ ਬਣਾਇਆ ਹੋਇਆ।
ਬਾਈ ਸਾਲ ਵੀ ਸਾਰੇ ਮੁੱਖ ਮੰਤਰੀਆਂ ਨੂੰ ਮਿਲ ਚੁੱਕਿਆ ਮੈਂ, ਸਾਰੇ ਚੇਅਰਮੈਨਾਂ ਨੂੰ ਮਿਲ ਚੁੱਕਿਆ ਤੇ ਸਾਰੇ ਸੈਕਟਰੀਆਂ ਨੂੰ। ਬਸ ਉਹਨਾਂ ਦੀ ਇੱਕੇ ਗੱਲ ਹੈ, ਕਰਦੇ ਆ ਗੱਲ ਤੁਹਾਡੀ, ਕਰਦੇ ਆ ਗੱਲ, ਬਸ ਕਰਦੇ ਆ।
ਬੋਰਡ ਮੈਨੇਜਮੈਂਟ ਇੱਕ ਸਾਲ ਡੇਢ ਸਾਲ ਤੋਂ ਇਹ ਚੀਜ਼ ਲਟਕਾਉਂਦੀ ਆ ਰਹੀ ਹੈ।
ਕਾਰਨ ਕੀ ਰਹੇ ਨੇ?
ਕਾਰਨ ਇਹਨਾਂ ਦੀ ਨੀਤ ਮਾੜੀ ਹੈ। ਫਿਰ ਮਾਨ ਸਾਹਿਬ ਜਿਹੜੀ ਆਪ ਸਰਕਾਰ ਹੈ, ਜਿਹੜੀ ਕਹਿੰਦੇ ਸੀ ਆਮ ਲੋਕਾਂ ਦੇ ਬੱਚੇ ਹੈ, ਭਗਵੰਤ ਮਾਨ ਕਹਿੰਦੇ ਮੈਂ ਆਮ ਲੋਕਾਂ 'ਚ ਰਹੂੰਗਾ, ਤੇ ਸਾਨੂੰ ਤਾਂ ਕਿਤੇ ਭਗਵੰਤ ਮਾਨ ਨਜ਼ਰ ਨਹੀਂ ਆਏ।
Punjab ਸਕੂਲ ਸਿੱਖਿਆ ਬੋਰਡ ਦੇ ਬਾਹਰ ਕਰਮਚਾਰੀਆਂ ਦੇ ਵੱਲੋਂ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕਿਤੇ ਨਾ ਕਿਤੇ ਪਹਿਲਾਂ ਵੀ ਦੇਖਿਆ ਜਾਵੇ ਤਾਂ ਗਲਤੀਆਂ ਸਾਹਮਣੇ ਆਉਂਦੀਆਂ ਨੇ, ਪਰ ਦੂਜੇ ਪਾਸੇ ਅੱਜ ਫਿਰ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਲਗਾਤਾਰ ਡੇਲੀ ਬੇਸ ਤੇ ਪੰਦਰਾਂ ਸੋਲਾਂ ਸਾਲ ਤੋਂ ਕਰਮਚਾਰੀ ਕੰਮ ਕਰ ਰਹੇ ਨੇ, ਪਰ ਉਹਨਾਂ ਨੂੰ ਰੈਗੂਲਰ ਨਹੀਂ ਕੀਤਾ ਜਾ ਰਿਹਾ। ਕਰਮਚਾਰੀ ਵੀ ਕਿਤੇ ਨਾ ਕਿਤੇ ਮੌਜੂਦਾ, ਸੁਣਾਂਗੇ ਕਿ ਕੀ ਕੀ ਮੰਗਾਂ ਨੇ, ਕੀ ਕੀ ਮੰਗਾਂ ਨੇ ਤੁਹਾਡੀਆਂ, ਇੱਥੇ ਕਿਸ ਚੀਜ਼ ਨੂੰ ਲੈ ਕੇ ਬੈਠੇ?
ਸਰ, ਸਾਡੀ ਮੰਗਾਂ ਇਹ ਸੀ, Punjab ਸਰਕਾਰ ਦੇ ਨੇ ਜਿਹੜੀ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਨਾਲ ਜੀ ਸਤਾਸੀ ਸੌ ਛੱਤੀ ਮੁਲਾਜ਼ਮ ਪੱਕੇ ਕੀਤੇ ਸੀ ਜੀ, ਉਹਨਾਂ ਦੇ ਵਿੱਚ ਟੀਚਰ ਵੀ ਸੀ ਤੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਪੰਜ ਸੌ ਪੱਚੀ ਕੱਚੇ ਮੁਲਾਜ਼ਮ ਅਸੀਂ ਸੀ ਜੀ। ਪਰ ਬੜੇ ਦੁੱਖ ਦੇ ਨਾਲ ਗੱਲ ਕਹਿਣਾ ਪੈ ਰਿਹਾ ਆ, ਉਹ ਜਿਹੜੇ ਟੀਚਰ ਸੀ ਸਾਡੇ ਸਾਥੀ ਸਾਡੇ ਨਾਲ ਦੇ, ਉਹਨਾਂ ਨੂੰ ਤਾਂ ਨਿਯੁਕਤੀ ਪੱਤਰ ਮਿਲ ਚੁੱਕੇ ਜੀ, ਪਰ ਸਾਨੂੰ ਅਜੇ ਤੱਕ ਕੋਈ ਨਿਯੁਕਤੀ ਪੱਤਰ ਨਹੀਂ ਮਿਲਿਆ। ਇੱਥੋਂ ਦੀ ਜਿਹੜੀ ਬੜੀ ਬੋਰਡ ਮੈਨੇਜਮੈਂਟ ਆ, ਉਹ ਅੰਨਾ ਕੰਨੀ ਉਹਨੂੰ ਵਾਰ-ਵਾਰ ਕਰ ਰਹੀ ਆ, ਸਰਕਾਰ ਦਾ ਜਿਹੜਾ ਨੋਟੀਫਿਕੇਸ਼ਨ ਆ ਉਹਨੂੰ ਇਗਨੋਰ ਕਰ ਰਹੀ ਆ।
ਪਿਛਲੇ ਪੰਦਰਾਂ ਸਾਲਾਂ ਤੋਂ ਲਗਾਤਾਰ ਕੰਮ ਕਰ ਰਹੇ ਨੇ, ਕਿਤੇ ਨਾ ਕਿਤੇ ਹੋਰ ਵੀ ਬੜੇ ਕਰਮਚਾਰੀ ਨੇ, ਪਹਿਲਾਂ ਕਿਤੇ ਮਿਲਣ ਦੀ ਕੋਸ਼ਿਸ਼ ਕੀਤੀ ਗਈ ਹੈ ਸਰਕਾਰ ਦੀ?
ਅਸੀਂ ਸਾਰਿਆਂ ਨਾਲ ਮੀਟਿੰਗਾਂ ਕੀਤੀਆਂ ਜੀ, ਜਿਹੜੇ ਮੁੱਖ ਮੰਤਰੀ ਸਾਹਿਬ ਦੇ ਓ ਐਸ ਡੀ ਸਾਹਿਬ ਨੇ ਉਹਨਾਂ ਨਾਲ ਮੀਟਿੰਗਾਂ ਕੀਤੀਆਂ ਜੀ, ਮਾਨਯੋਗ ਸਿੱਖਿਆ ਮੰਤਰੀ ਨਾਲ ਮੀਟਿੰਗ ਕੀਤੀ ਜੀ, ਐਜੂਕੇਸ਼ਨ ਸੈਕਟਰੀ ਨਾਲ ਮੀਟਿੰਗ ਮੀਟਿੰਗ ਕੀਤੀ ਜੀ, ਹਰਪਾਲ ਚੀਮਾ ਨਾਲ ਮੀਟਿੰਗ ਕੀਤੀ ਜੀ। ਐਸਾ ਤਾਂ ਸਰਕਾਰ ਦਾ ਨੁਮਾਇੰਦਾ ਕੋਈ ਰਿਹਾ ਨਹੀਂ ਜਿੱਥੇ ਅਸੀਂ ਮੀਟਿੰਗ ਨਹੀਂ ਕੀਤੀ। ਸਿਰਫ ਸਾਡੇ ਨਾਲ ਮੀਟਿੰਗ ਮੀਟਿੰਗ ਦਾ ਭਰੋਸਾ, ਹਾਂਜੀ ਤੁਹਾਡਾ ਇਸ ਮੀਟਿੰਗ 'ਚ ਕਰ ਰਹੇ, ਉਸ ਮੀਟਿੰਗ 'ਚ ਕਰ ਰਹੇ, ਪਰ ਬਰਨਾਲਾ ਉੱਥੇ ਦਾ ਉੱਥੇ ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ।
ਤੇ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਲੱਗਦਾ ਹੈ ਕਿ ਪ੍ਰਦਰਸ਼ਨ ਨਾਲ ਕੋਈ ਹੱਲ ਹੋ ਜਾਏਗਾ?
ਪ੍ਰਦਰਸ਼ਨ ਕਰਨਾ ਕੋਈ ਸਾਡਾ ਸ਼ੌਂਕ ਨਹੀਂ ਹੈ। ਪ੍ਰਦਰਸ਼ਨ ਕਰਨਾ ਤਾਂ ਸਾਡਾ ਇਹ ਮੈਸੇਜ ਆ ਵੀ ਜਿਹੜੇ ਸੀਐਮ ਸਾਹਿਬ ਕਹਿੰਦੇ ਵੀ ਪਿੰਡਾਂ 'ਚ ਸਰਕਾਰ ਚੱਲਦੀ ਆ ਜਾਂ ਐਜੂਕੇਸ਼ਨ ਦੇ ਨਾਅਰਾ ਦੇ ਕੇ ਤੇ ਹੈਲਥ ਦਾ ਨਾਅਰਾ ਦੇ ਕੇ ਸਰਕਾਰ ਆਈ ਸੀ, ਜਿਹਨਾਂ ਵੋਟਾਂ ਅਸੀਂ ਪਾਈ ਸੀ, ਬੜੇ ਸ਼ੌਂਕ ਨਾਲ ਹੱਸ ਕੇ ਅਸੀਂ ਵੋਟਾਂ ਪਾਈਆਂ ਸੀ, ਵੀ ਉਹ ਕਹਿੰਦੇ ਕੋਈ ਧਰਨਾ ਨਹੀਂ ਲੱਗੂਗਾ, ਕਿਸੇ ਭੈਣ ਦੀ ਚੁੰਨੀ ਨਹੀਂ ਰੁਲੂਗੀ। ਅੱਜ ਤੁਸੀਂ ਦੇਖੋ ਥਾਂ ਥਾਂ ਧਰਨੇ ਲੱਗੇ ਪਏ ਆ।
ਇੱਕ ਐਜੂਕੇਸ਼ਨ ਮਹਿਕਮਾ ਜਿੱਥੇ ਅਸੀਂ ਪੜ੍ਹੇ ਲਿਖੇ ਆ, ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਸਾਡੀ ਇੱਥੇ ਰੱਜ ਕੇ ਸਾਡਾ ਸ਼ੋਸ਼ਣ ਕੀਤਾ ਜਾ ਰਿਹਾ, ਸਾਡੀ ਪੜ੍ਹਾਈ ਲਿਖਾਈ ਦਾ ਸ਼ੋਸ਼ਣ ਕੀਤਾ ਜਾ ਰਿਹਾ। ਕੰਮ ਅਸੀਂ ਕਲਰਕ ਦਾ, ਹੈਲਪਰ ਦਾ, ਪਲੰਬਰ ਦਾ, ਲੱਖ ਲੱਖ ਵੱਖ-ਵੱਖ ਤਰ੍ਹਾਂ ਦਾ ਅਸੀਂ ਕੰਮ ਕਰ ਰਹੇ ਹਾਂ, ਪਰੰਤੂ ਸਾਨੂੰ ਦਿਹਾੜੀਦਾਰ ਮਜ਼ਦੂਰ ਦੀ ਤਨਖਾਹ ਦੇ ਕੇ ਸਾਡਾ ਰੱਜ ਕੇ ਸ਼ੋਸ਼ਣ ਕੀਤਾ ਜਾ ਰਿਹਾ। ਅੱਜ ਵੀ ਅਸੀਂ ਗੁਲਾਮ ਆ, ਅਸੀਂ ਆਜ਼ਾਦ ਨਹੀਂ ਹੈ ਜਿਹੜਾ ਕਹਿੰਦੇ ਸਨ ਉੱਨੀ ਸੌ ਸੰਤਾਲੀ ਦੇਸ਼ ਆਜ਼ਾਦ ਹੋ ਗਿਆ, ਅਸੀਂ ਅੱਜ ਵੀ ਗੁਲਾਮ ਆ ਮੁੱਖ ਮੰਤਰੀ ਦੀ ਸਰਕਾਰ ਦੇ ਵਿੱਚ, ਮਾਨ ਦੀ ਸਰਕਾਰ ਦੇ ਵਿੱਚ ਅੱਜ ਅਸੀਂ।
ਕਿੰਨਾ ਟਾਈਮ ਹੋ ਗਿਆ ਕੰਮ ਕਰਦੇ?
ਮੈਨੂੰ ਬਾਈ ਸਾਲ ਹੋ ਚੁੱਕੇ, ਬਾਈ ਸਾਲ ਵੀ ਸਾਰੇ ਮੁੱਖ ਮੰਤਰੀਆਂ ਨੂੰ ਮਿਲ ਚੁੱਕਿਆ ਮੈਂ, ਸਾਰੇ ਚੇਅਰਮੈਨਾਂ ਨੂੰ ਮਿਲ ਚੁੱਕਿਆ ਤੇ ਸਾਰੇ ਸੈਕਟਰੀਆਂ ਨੂੰ।
ਹਾਲੇ ਤੱਕ ਨਹੀਂ।
ਬਸ ਉਹਨਾਂ ਦੀ ਇੱਕੇ ਗੱਲ ਹੈ, ਕਰਦੇ ਆ ਗੱਲ ਤੁਹਾਡੀ, ਕਰਦੇ ਆ ਗੱਲ, ਬਸ ਕਰਦੇ ਆ। ਚੇਅਰਪਰਸਨ ਦਿੱਲੀ ਤੋਂ ਆਏ ਆ, ਇਹਨਾਂ ਨਾਲ ਵੀ ਗੱਲ ਹੋਈ ਹੈ। ਇਹਨਾਂ ਨੇ ਕਿਹਾ ਕਿ ਹਾਂ ਅਸੀਂ ਤੁਹਾਡਾ ਪੂਰੀ ਗੌਰ ਕਰਾਂਗੇ, ਕੋਈ ਗੌਰ ਨਹੀਂ ਹੋਈ। ਉਹਦਾ ਸੈਕਟਰੀ ਨੂੰ ਮਿਲੇ, ਅਸੀਂ ਪੂਰੀ ਗੌਰ ਕਰ ਰਹੇ, ਕੋਈ ਗੌਰ ਨਹੀਂ ਹੋਈ। ਭਗਵੰਤ ਮਾਨ, ਮੁੱਖ ਮੰਤਰੀ Punjab ਭਗਵੰਤ ਮਾਨ ਨੇ ਕਿਹਾ ਸੀ, ਇੱਥੇ ਕੇਜਰੀਵਾਲ ਵੀ ਦਿੱਲੀ ਤੋਂ ਆਏ ਸੀ, ਅਸੀਂ ਉਹਨਾਂ ਦੀ ਗੱਡੀ ਦੇ ਅੱਗੇ ਖੜੇ ਸੀ, ਉਹ ਕਹਿੰਦਾ ਵੀ ਮੰਗ ਪੱਤਰ ਲਿਆ ਮੈਂ ਦਸ ਸਾਲ ਅਸੀਂ ਪੱਕੇ ਕਰਾਂਗੇ, ਪਰ ਕੋਈ ਪੱਕਾ ਨਹੀਂ ਕਰਿਆ ਇਹਨਾਂ ਨੇ। ਅਸੀਂ ਉੱਥੇ ਦੇ ਉੱਤੇ। ਉਹਦੇ ਬਾਅਦ ਸਾਨੂੰ ਦਿਹਾੜੀਦਾਰ ਲਿਖਿਆ ਜਾ ਰਿਹਾ ਹੈ। ਅਸੀਂ ਐਜੂਕੇਸ਼ਨ ਹੈ, ਐਜੂਕੇਸ਼ਨ ਡਿਪਾਰਟਮੈਂਟ ਅੰਦਰ ਕੰਮ ਕਰਦੇ ਹਾਂ, ਕੋਈ ਕਲਰਕ ਦਾ, ਕੋਈ ਪੀਐਨ ਦਾ, ਕੋਈ ਡਾਟਾ ਆਪਰੇਟਰ ਦਾ ਕੰਮ ਕਰ ਰਿਹਾ ਹੈ। ਤੇ ਸਾਡੇ ਨਾਲ ਇੰਨਾ ਧੋਖਾ ਕਿ ਸਾਨੂੰ ਸ਼ਨੀਵਾਰ ਐਤਵਾਰ ਵੀ ਨਹੀਂ ਮਿਲ ਰਿਹਾ, ਨਾ ਕੋਈ ਗੈਸਟਰ ਛੁੱਟੀ ਮਿਲ ਰਹੀ ਹੈ, ਨਾ ਦੀਵਾਲੀ ਦੁਸਹਿਰੇ ਛੁੱਟੀ ਮਿਲ ਰਹੀ ਹੈ, ਜੋ ਫੈਕਟਰੀਆਂ ਵਿੱਚ ਮਿਲਦੀ ਹੈ। ਐਜੂਕੇਸ਼ਨ ਡਿਪਾਰਟਮੈਂਟ ਸਾਰਾ ਸਭ ਕੁਝ ਕੱਟਿਆ ਜਾ ਰਿਹਾ।
ਅੱਜ ਪ੍ਰਦਰਸ਼ਨ ਕਰ ਰਹੇ ਹੋ, ਫਿਰ ਵੀ ਹੱਲ ਜੇ ਨਾ ਹੋਇਆ ਤਾਂ ਹੁਣ ਕੀ ਕਰੋਗੇ?
ਸੰਘਰਸ਼ ਕਰਨਾ ਇਹਨਾਂ ਨੇ ਇੱਕ ਮੈਸੇਜ ਦੇਣਾ ਹੁੰਦਾ। ਇਹ ਕਹਿੰਦੇ ਸਾਡੇ ਕੋਲ ਆਏ ਨਹੀਂ, ਇਹ ਤੋਂ ਵੱਡਾ ਸੰਘਰਸ਼ ਜਾਂ ਮੈਸੇਜ ਕੀ ਹੁੰਦਾ? ਆ ਸਾਰੀ ਦੁਨੀਆ ਸੰਘਰਸ਼ ਕਰ ਰਹੀ ਹੈ, ਅੱਜ ਜਲੰਧਰ ਦਾ ਵੀ ਸੰਘਰਸ਼ ਹੋ ਰਿਹਾ ਹੈ, ਸਾਰਾ ਕੁਝ ਹੋ ਰਿਹਾ ਹੈ। ਮਗਰ ਅਸੀਂ ਤਾਂ ਇਹ ਚਾਹੁੰਦੇ ਹਾਂ, ਭਗਵੰਤ ਮਾਨ ਨੇ ਸਾਨੂੰ ਇਹ ਕਿਹਾ ਸੀ ਕਿ ਅਗਰ ਕੋਈ ਕਾਨੂੰਨੀ ਅੜਚਣ ਅੜੀ ਉਹਨਾਂ ਦੀ ਤਨਖਾਹ ਵਧਾ ਦਾਂਗੇ, ਨਾ ਸਾਡੀ ਤਨਖਾਹ ਵਧਾਈ ਹੈ, ਸਾਡੀ ਕਾਨੂੰਨੀ ਅੜਚਣ ਕੋਈ ਨਹੀਂ ਹੈ। ਪਰ ਇਹ ਮੈਨੇਜਮੈਂਟ ਸਾਨੂੰ ਜਾਣਬੁੱਝ ਕੇ ਤੰਗ ਪਰੇਸ਼ਾਨ ਕਰ ਰਹੀ ਹੈ ਤਾਂ ਕਿ ਚਲੇ ਜਾਣ, ਤਾਂ ਕਿ ਅਸੀਂ ਆਪਣੀ ਭਰਤੀ ਕਰ ਲਈਏ। ਭਾਈ
ਅੱਜ ਪ੍ਰਦਰਸ਼ਨ ਲਈ ਬੈਠੇ ਹੋ, ਹੁਣ ਆਉਣ ਵਾਲੇ ਦਿਨਾਂ 'ਚ ਕੋਈ ਹੋਰ ਕਦਮ ਚੁੱਕੋਗੇ?
ਹੋ ਸਕਦਾ ਹੈ ਸਾਡੇ ਜਿਹੜੇ ਲੀਡਰ ਨੇ ਇਹ ਗੱਲ ਕਰਕੇ ਆਏ ਨੇ, ਹੋ ਸਕਦਾ ਸਾਡਾ ਕੁਛ ਨਾ ਕੁਛ ਹੋਏ। ਸਾਨੂੰ ਯਕੀਨ ਹੈ ਨਾ, ਅਸੀਂ ਮੈਨੇਜਮੈਂਟ ਤੇ ਵੀ ਯਕੀਨ ਕਰਦੇ ਹਾਂ ਕਿ ਸਾਡਾ ਕੁਛ ਨਾ ਕੁਛ ਕਰੂੰਗੇ।
ਕੀ ਲੱਗਦਾ ਹੈ ਕਿ ਹੁਣ ਹੱਲ ਹੋਵੇਗਾ?
ਹੱਲ ਮੈਡਮ, ਜਿਹੜਾ ਬੋਰਡ ਦਾ ਦਫ਼ਤਰ ਹੈ, ਇੱਥੇ ਕੰਮ ਪੱਕਾ ਤੇ ਬੰਦੇ ਪੰਦਰਾਂ ਪੰਦਰਾਂ ਸਾਲ ਤੋਂ ਕੱਚੇ। ਜਿਹੜੀ ਅੰਦਰ ਦੀ ਮੈਨੇਜਮੈਂਟ ਹੈ ਉਹ Punjab ਸਰਕਾਰ ਦੇ ਜਿਹੜੇ ਕੈਬਨਿਟ 'ਚ ਪਾਸ ਹੋਏ ਫੈਸਲੇ ਹੈ ਉਹਨਾਂ ਨੂੰ ਨਹੀਂ ਮੰਨਦੀ। ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਵੀ ਜਿਹੜੇ ਬੰਦੇ ਨੂੰ ਇੱਕ ਸੀਟ ਤੇ ਦਸ ਸਾਲ ਕੰਮ ਕਰਦੇ ਨੂੰ ਹੋ ਗਏ ਉਹਨੂੰ ਰੈਗੂਲਰ ਕਰ ਦਿਓ, ਪਰ ਇਹ ਬੋਰਡ ਮੈਨੇਜਮੈਂਟ ਨਹੀਂ ਮੰਨਦੀ। ਤੇ ਇਹ ਜਿਹੜੇ ਇੱਥੇ ਦੀ ਮੈਨੇਜਮੈਂਟ ਹੈ ਉਹ Punjab ਸਰਕਾਰ ਤੋਂ ਵੀ ਉੱਪਰ ਹੈ।
ਮਾਨ ਸਾਹਿਬ ਨੇ ਜਿਹੜਾ ਟੀਚਰਾਂ ਦੇ ਨਾਲ ਇਹਨਾਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਵੀ ਜਿਹੜੇ ਬੰਦੇ ਨੂੰ ਦਸ ਸਾਲ ਹੋ ਗਏ ਰੈਗੂਲਰ ਕਰ ਦਿਓ, ਇਹਨਾਂ ਦੀਆਂ ਜਿਹੜੀਆਂ ਲਿਸਟਾਂ ਬਣ ਚੁੱਕੀਆਂ, ਸਾਰਾ ਇਹਨਾਂ ਦਾ ਰਿਕਾਰਡ ਵੈਰੀਫਾਈ ਹੋ ਗਿਆ। ਸਿਰਫ ਬੋਰਡ ਮੈਨੇਜਮੈਂਟ ਨੇ ਬੋਰਡ ਦੀ ਮੀਟਿੰਗ 'ਚ ਪਾਸ ਕਰਕੇ ਸਰਕਾਰ ਨੂੰ ਭੇਜਣਾ ਵੀ ਸਾਡੇ ਤਿੰਨ ਸੌ ਬੰਦੇ ਜਿਹੜੇ ਕੰਮ ਕਰਦੇ ਆ, ਇਹ ਸਾਰੀਆਂ ਜਿਹੜੀਆਂ ਨੋਟੀਫਿਕੇਸ਼ਨ ਦੀ ਸ਼ਰਤਾਂ ਪੂਰੀਆਂ ਕਰਦੇ ਤੇ ਇਹਨਾਂ ਨੂੰ ਰੈਗੂਲਰ ਕੀਤਾ ਜਾਏ। ਬੋਰਡ ਮੈਨੇਜਮੈਂਟ ਇੱਕ ਸਾਲ ਡੇਢ ਸਾਲ ਤੋਂ ਇਹ ਚੀਜ਼ ਲਟਕਾਉਂਦੀ ਆ ਰਹੀ ਹੈ।
ਕਾਰਨ ਕੀ ਰਹੇ ਨੇ?
ਕਾਰਨ ਇਹਨਾਂ ਦੀ ਨੀਤ ਮਾੜੀ ਹੈ। ਬੋਰਡ ਮਹਿਕਮੇ ਦੇ ਅੰਦਰ ਜਿਹੜੇ ਅਫਸਰ ਬੈਠੇ ਆ, ਉਹਨਾਂ ਦੀ ਨੀਤ ਮਾੜੀ ਹੈ। ਸਰਕਾਰ ਹਾਈ ਕੋਰਟ ਨੇ ਡਾਇਰੈਕਸ਼ਨਾਂ ਦਿੱਤੀ ਹੋਈਆਂ, ਬਰਾਬਰ ਪੇ ਤੇ ਬਰਾਬਰ ਕੰਮ, ਉਹ ਵੀ ਲਾਗੂ ਨਹੀਂ ਕਰਦੇ। ਤੇ ਗੌਰਮੈਂਟ ਨੇ ਡੀਸੀ ਰੇਟ ਪਾਸ ਕੀਤਾ ਵਾ ਵੀ ਪੰਜਾਬ 'ਚ ਜਿਹੜਾ ਵੀ ਕੱਚਾ ਮੁਲਾਜ਼ਮ ਕਿਸੇ ਸੀਟ ਤੇ ਕੰਮ ਕਰੂਗਾ ਤਾਂ ਉਹਨੂੰ ਡੀਸੀ ਰੇਟ ਲਾਗੂ ਕੀਤਾ ਜਾਊਗਾ। ਡੀਸੀ ਰੇਟ ਵੀ ਲਾਗੂ ਨਹੀਂ। ਇਹ ਤਾਂ ਇਹਨਾਂ ਨੇ ਲੇਬਰ ਚੌਂਕ ਬਣਾਇਆ ਹੋਇਆ, ਜਿਹੜਾ ਚਾਰ ਸੌ ਬੰਦਾ ਪੰਜ ਸੌ ਇੱਥੇ ਕੰਮ ਕਰਦਾ, ਜਿੱਦਣ ਆ ਕੇ ਆਪਣੀ ਹਾਜ਼ਰੀ ਲਾ ਕੇ ਕੰਮ ਕਰ ਲਿਆ ਤੇ ਇਹਨਾਂ ਨੂੰ ਸੈਲਰੀ ਦੇ ਦਿੰਦੇ ਆ ਚਾਰ ਸੌ ਰੁਪਏ ਦਿਹਾੜੀ। ਤੇ ਜਿਹੜੀ ਲੇਬਰ ਚੌਂਕ ਦੀ ਦਿਹਾੜੀ ਹੈ, ਉਹ ਵੀ ਸੱਤ ਸੌ ਰੁਪਏ ਦੇ ਘੱਟ ਨਹੀਂ ਹੈ। ਇਹਦੇ 'ਚ ਬੰਦੇ ਬੀਏ, ਬੀਐਡ, ਐਮਏ, ਜਿਹੜਾ ਬੰਦਾ ਇੱਕ ਦਸਵੀਂ ਪੜ੍ਹਿਆ ਕਲਰਕ ਡੇਢ ਲੱਖ ਰੁਪਏ ਤਨਖਾਹ ਲੈ ਰਿਹਾ, ਉਹਦੇ ਨਾਲ ਇਹਨਾਂ ਨੇ ਇੱਕ ਕੱਚਾ ਕਾਮਾ ਬਿਠਾਇਆ ਵਾ, ਬੀਏ ਪੜ੍ਹਿਆ ਵਾ, ਉਹਨੂੰ ਤਨਖਾਹ ਕਿੰਨੀ ਦੇ ਰਹੇ? ਛੇ ਹਜ਼ਾਰ ਰੁਪਈਆ। ਕਿੰਨਾ ਸ਼ੋਸ਼ਣ ਹੈ। ਫਿਰ ਮਾਨ ਸਾਹਿਬ ਜਿਹੜੀ ਆਪ ਸਰਕਾਰ ਹੈ, ਜਿਹੜੀ ਕਹਿੰਦੇ ਸੀ ਆਮ ਲੋਕਾਂ ਦੇ ਬੱਚੇ ਹੈ, ਭਗਵੰਤ ਮਾਨ ਕਹਿੰਦੇ ਮੈਂ ਆਮ ਲੋਕਾਂ 'ਚ ਰਹੂੰਗਾ, ਤੇ ਸਾਨੂੰ ਤਾਂ ਕਿਤੇ ਭਗਵੰਤ ਮਾਨ ਨਜ਼ਰ ਨਹੀਂ ਆਏ। ਸਾਰੀਆਂ ਜਿਹੜੀਆਂ ਉਹਨਾਂ ਨੇ ਕਮਿਟਮੈਂਟ ਕੀਤਾ ਸੀ, ਕਿਸੇ ਤੇ ਵੀ ਸਰਕਾਰ ਖਰੀ ਨਹੀਂ ਉਤਰੀ। ਇਸੇ ਕਰਕੇ ਪੰਜਾਬ 'ਚ ਤੇਰਾਂ ਤੋਂ ਤਿੰਨ ਰਹਿ ਗਈਆਂ ਤੇ ਜਿਹੜੀਆਂ ਅੱਗੇ ਵਾਲੀਆਂ ਉਹ ਵੀ ਨਹੀਂ ਆਣੀਆਂ, ਜਲੰਧਰ ਵਾਲੀ ਵੀ ਨਹੀਂ ਆਉਂਦੀ। ਜਿਹੜਾ ਮੁਲਾਜ਼ਮਾਂ ਦਾ ਲੱਖੋਂ ਰੁਪਏ ਦਾ ਡੀਏ ਰੋਕ ਕੇ ਬੈਠੇ ਆ, ਦੀਵਾਲੀ ਦਾ ਜਿਹੜਾ ਤੋਹਫਾ ਦਿੰਦਾ ਸੀ ਉਹ ਰੋਕ ਕੇ ਬੈਠੇ ਆ, ਤੇ ਇਹ ਤਾਂ ਕਹਿੰਦਾ ਸੀ ਵੀ ਮੁਲਾਜ਼ਮਾਂ ਨੇ ਮੈਨੂੰ ਜਿਤਾਇਆ ਹੀ ਨਹੀਂ, ਪਰ ਹੁਣ ਪਤਾ ਲੱਗ ਗਿਆ ਵੀ ਮੁਲਾਜ਼ਮ ਜੇ ਜਿਤਾ ਸਕਦੇ ਆ ਤਾਂ ਤੈਨੂੰ ਕੁਰਸੀ ਤੇ ਲਾਹ ਵੀ ਸਕਦੇ ਆ।
ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਕਿਤੇ ਨਾ ਕਿਤੇ ਲਗਾਤਾਰ ਕਹਿ ਸਕਦੇ ਹਾਂ ਕਰਮਚਾਰੀਆਂ ਦੇ ਵੱਲੋਂ ਧਰਨੇ ਵੀ ਲਗਾਏ ਜਾਂਦੇ ਆ ਤੇ ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਮੈਨੇਜਮੈਂਟ ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਗਿਆ ਹੈ ਕਿ ਬਾਈ ਤੋਂ ਤੇਈ ਸਾਲ ਹੋ ਗਏ ਲਗਾਤਾਰ ਕਰਮਚਾਰੀ ਕੰਮ ਕਰ ਰਿਹਾ, ਪਰ ਉਹਨਾਂ ਦਾ ਕੋਈ ਹੱਲ ਹਾਲੇ ਤੱਕ ਨਹੀਂ ਹੋਇਆ, ਹਾਲੇ ਤੱਕ ਉਹਨਾਂ ਨੂੰ ਪੱਕੇ ਨਹੀਂ ਕੀਤਾ ਗਿਆ। ਤਾਂ ਕਿਤੇ ਨਾ ਕਿਤੇ ਹੁਣ ਮਾਨ ਸਰਕਾਰ ਦੀਆਂ ਇੱਥੇ ਖਾਮੀਆਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ, ਕਿਉਂਕਿ ਜਿਮਨੀ ਚੋਣਾਂ ਵੀ ਬਿਲਕੁਲ ਸਿਰ ਤੇ ਨੇ, ਉਸ ਤੋਂ ਪਹਿਲਾਂ ਅਜਿਹੇ ਧਰਨੇ ਪ੍ਰਦਰਸ਼ਨ ਕਰਨੇ ਕਿਤੇ ਨਾ ਕਿਤੇ ਪ੍ਰਭਾਵ ਜ਼ਰੂਰ ਪਾਉਣਗੇ। ਤਾਂ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜਾ ਹੱਲ ਸਾਹਮਣੇ ਆਉਂਦਾ ਹੈ। ਵੀਡੀਓ ਜਰਨਲਿਸਟ ਲਾਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, ਚੰਡੀਗੜ੍ਹ।